ਹਾਂਜੀ ਦੋਸਤੋ, ਥੋੜੀ ਜਿਹੀ ਵੀਡੀਓ ਸਾਡੀ ਜ਼ਰੂਰ ਲੇਟ ਹੋ ਗਈ ਤੇ ਖੜੇ ਆ ਪਿੰਡ ਮਹਿਰਾਜ ਬਾਈ ਕ੍ਰਿਸ਼ਨ ਦੇ ਘਰੋਂ। ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਤਿੰਨੇ ਮਿੱਤਰੋ ਸੱਜਰਾਂ ਨੇ, ਦੋ ਮੁਰਾ ਨਸਲ ਚ ਆ ਤੇ ਇੱਕ ਮਿੱਤਰੋ ਨੀਲੀ ਰਾਵੀ ਆ ਚੰਗੀ ਮਾਰਕਾ ਦੀ। ਪੂਰੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ। ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਈ ਜਾਵਾਂਗੇ। ਫਿਰ ਆਪਾਂ ਕਹਿਣਾ ਵੀਡੀਓ ਸਾਡੀ ਥੋੜੀ ਜਿਹੀ ਲੇਟ ਹੋ ਗਈ। ਉਰੇ ਲਿਆਓ ਜੀ ਥੋੜਾ ਜਿਹਾ। ਤੇ ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਮਿੱਤਰੋ, ਸੋਹਣਾ ਕੱਦ ਕਾਠ, ਸੋਹਣੀ ਬੇਲ ਤੇ ਚੰਗੀ ਮਿੱਤਰੋ ਤਿਆਰ ਹੈ। ਕਦੋਂ ਕੁ ਦੀ ਸੂਈ ਹੈ? ਹਾਂਜੀ ਬਾਈ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਠੀਕ ਹੈ ਜੀ ਡਾਕਟਰ ਸਾਹਿਬ, ਵਧੀਆ।
ਠੀਕ ਹੈ। ਇਹ ਸੂਈ ਕਦੋਂ ਕਦੀ ਆ? ਪਹਿਲਾਂ ਤਾਂ ਇਹਦੇ ਜਾਣ ਉਰੇ ਉਰੇ ਲਿਆਓ, ਮੋੜ ਲਿਓ ਦੁਬਾਰੇ।
ਇਹ ਸੁਬਾਹ ਸੂਈ ਹੈ ਜੀ, ਬੱਚੇ ਦਾ ਬਾਹਲਾ ਕਰਦੇ।
ਚਲੋ ਕੋਈ ਨਹੀਂ, ਇੱਕ ਵਾਰੀ ਹੋਰ ਲਿਆਓ, ਫਿਰ ਆਪਾਂ ਪੂਰੀ ਦਿਸ ਜੂਗੀ ਨਾ। ਮੰਨ ਲਾ ਵੀ ਪਰਸੋਂ ਦੀ ਸੂਈ ਆ?
ਨਹੀਂ ਨਹੀਂ, ਸੁਬਾਹ ਸੂਈ ਹੈ ਜੀ 4 ਵਜੇ।
ਸੁਬਾਹ, ਠੀਕ ਹੈ।
ਜੇਰ ਜੂਰ ਬਿਲਕੁਲ ਡਾਣਾ ਜੀ, ਵੀਡੀਓ ਬਾਕੀ ਆਪਣੇ ਕੋਲੇ।
ਓਕੇ ਓਕੇ, ਇੱਧਰ ਨੂੰ ਮੋੜੋ ਜੀ। ਥਣਲੇ ਵੀ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਤੇ ਫਿਕਸ ਹਵਾਨੇ ਦੀ, ਕੱਲਾ ਕੱਲਾ ਮਿੱਤਰੋ ਥਣ ਹੈ ਤੇ ਥਣਾਂ ਦਾ ਗੈਪ ਸਾਈਜ਼ ਮਿੱਤਰੋ ਬਹੁਤ ਚੰਗਾ।
ਨਾੜਾ ਨੂੜਾ ਦਿਖਾਓ
ਸੂਆ ਕਿਹੜਾ, ਤੀਜਾ?
ਡਾਕਟਰ ਸਾਹਿਬ। ਆਪਾਂ ਨੂੰ ਤਾਂ ਤੀਜਾ ਕਿਹਾ, ਅਗਲਾ ਭਾਵੇਂ ਚੌਥਾ ਮੰਨ ਲੇ।
ਠੀਕ ਹੈ। ਫਿਰ ਇਹਦਾ ਰੇਟ ਕੀ ਕਰਤਾ ਜੀ? ਰੇਟ ਬਾਰੇ ਵੀ ਦਿਓ ਜਾਣਕਾਰੀ।
ਰੇਟ ਡਾਕਟਰ ਸਾਹਿਬ ਮੁੱਲ ਕਰਾਉਣ ਨੂੰ ਤਾਂ ਕਹਿੰਦਾ ਮਰਜ਼ੀ ਕਰਾ ਲਓ ਜੀ, 40 ਕਰਾ ਲਓ, 45 ਕਰਾ ਲਓ, ਇੱਕ 32 ਦੀ ਮੱਝ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਓਕੇ ਜੀ। ਹਾਂ, ਇੱਕ ਬੱਤੀ ਦੀ ਦੇਣੀ ਆ।
ਬਸ ਕਿਹੜਾ ਮਗਰ ਕੱਟਾ ਕਿਹੜਾ ਵੀਡੀਓ ਦੇਖ ਕੇ ਉਹਦਾ ਮਾਣ ਤਾਣ ਰੱਖਾਂਗੇ ਜੀ।
ਮਗਰ ਬੱਚਾ ਕੱਟਾ ਕੱਟੀ? ਓਕੇ, ਇੱਕ ਬੱਤੀ ਦੀ ਬਾਈ ਕਹਿੰਦਾ ਵੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ। ਬਹੁਤ ਸੋਹਣਾ ਮਿੱਤਰੋ ਵਜਨ ਹੈ, ਬਹੁਤ ਸੋਹਣੀ ਤਿਆਰ ਹੈ।
ਦੁੱਧ ਦੀ ਵੀ ਡਾਕਟਰ ਸਾਹਿਬ ਬਹੁਤ ਸਹੀ ਹੈ ਗੱਲ ਕਰ, ਆਪਾਂ ਨਹੀਂ ਇਹ ਗੱਲ ਕਹਿੰਦੇ, ਅਗਲਾ ਕੱਲ ਨੂੰ ਕਹਿੰਦਾ ਵੀ ਤੂੰ ਇੰਨਾ ਕਹਿੰਦਾ ਦਿੱਤਾ ਨਹੀਂ।
ਓਕੇ,
ਮਾਲਕਾਂ ਦੇ ਦੱਸਣ ਹਿਸਾਬ ਨਾਲ 14 ਕਿਲੋ ਦੁੱਧ ਦਿੱਤਾ ਗਾ,
ਮੰਨ ਲਾ 13 14 ਖੁੱਲਾ ਦੇਊਗੀ।
ਖੁੱਲਾ ਦੇਊ ਜੀ। ਆਪਾਂ ਇਹ ਕਹਿੰਦੇ ਦੇ ਦੇ ਤਾਂ 15 ਦੇ ਦੇ, ਕਿਹੜੇ ਹਿਸਾਬ ਨਾਲ ਮੈਂ ਇਹਦਾ ਵਜਨ ਆ ਤੇ ਚਵਾਈ ਮੈਂ ਇਹਦੀ ਤੁਸੀਂ ਭਾਵੇਂ ਕੋਲੇ ਕਰਕੇ ਦਿਖਾ ਦਿਓ।
ਓਕੇ, ਠੀਕ ਆ। ਥੋੜੀ ਆਪਣੀ ਵੀਡੀਓ ਲੇਟ ਹੋ ਗਈ ਹੈ ਨਾ।
ਬੱਚਾ ਲਾਇਆ ਸੀ ਨਾ, ਪੂਰੀ ਫੁੱਲ ਪੋਲੀ ਆ ਜੀ,
ਖੜਾਕਾ ਪੈਂਦਾ ਪੂਰਾ ਹੈਨਾ।
ਪੂਰਾ ਜੀ, ਭੂਰ ਨਹੀਂ ਸਰਨਾ ਨਹੀਂ, ਬਿਲਕੁਲ ਓਕੇ।
ਹਾਂ ਚਲੋ ਠੀਕ ਹੈ। ਦੂਜੇ ਨੰਬਰ ਤੇ ਸੂਆ ਜੀ।
ਇਹ ਡਾਕਟਰ ਸਾਹਿਬ ਦੂਜਾ ਸੂਆ ਜੀ, 8 ਦਿਨ ਹੋ ਗਏ ਸਹੀ ਸੂਈ ਨੂੰ।
ਓਕੇ, ਕਦੋਂ ਕੁ ਦੀ ਸੂਈ ਹੈ ਇਹ? 8 ਦਿਨ ਹੋ ਗਏ ਸੂਈ ਨੂੰ। ਸੂਆ ਮਿੱਤਰੋ ਦੂਜਾ, ਕਿੰਨਾ ਕੁ ਦੁੱਧ ਤਿਆਰ ਹੋਊ?
ਡਾਕਟਰ ਸਾਹਿਬ ਹੋਊ ਤਾਂ 11 ਲੀਟਰ ਵੀ, ਕਿਹੜਾ ਆਪਾਂ ਮਿਣ ਕੇ ਦੇ ਸਕਦੇ ਹਾਂ 10 ਕਿਲੋ ਜਮਾ, ਅਗਲਾ ਭਾਵੇਂ 4 ਟਾਈਮ ਮਿਲ ਲੇ।
ਹਾਂਜੀ, ਠੀਕ ਹੈ,
ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ ਜੀ, ਕਹਿਣ ਵਾਲੀ ਗੱਲ ਨਹੀਂ, ਦੇਊ ਤਾਂ ਝੋਟੀ 12-13 ਕਿਲੋ ਖੁੱਲਾ, ਹਾਲੇ ਤਾਂ ਕੜਕੁੜ ਨਹੀਂ ਚੱਲਿਆ ਜੀ।
ਠੀਕ ਹੈ। ਓਕੇ,
ਬਾਕੀ ਕਦੋਂ ਬੱਚਾ ਬੁੱਚਾ ਲਾਉਂਗੇ ਨਾ ਦੁੱਗਣਾ ਫਰਕ ਪੈ ਜਾਂਦਾ ਜੀ। ਆਪਾਂ ਕਿਹੜਾ ਕੋਈ ਬੱਚਾ ਲਾ, ਬਹੁਤ ਸਾਫ ਹੈ ਜੀ, ਦੂਜਾ ਸੂਆ।
ਥਣਾਂ ਦੀ ਸਾਫ ਬਹੁਤ ਆ ਹਨਾ।
ਬਾਕੀ ਆਪਣੇ ਕੋਲ ਟਾਈਮ ਦੀ ਬੰਦਾ ਭਾਵੇਂ ਊਂ ਵੀਡੀਓ ਮੰਗਾ ਲੇ, ਹੈਗੀ ਹੈ ਬਿਲਕੁਲ।
ਓਕੇ ਜੀ, ਓਕੇ ਓਕੇ ਓਕੇ। ਰੇਟ ਇਹਦਾ ਕੀ ਕਰਤਾ ਜੀ?
ਡਾਕਟਰ ਸਾਹਿਬ ਬਸ ਮਾਨ ਤਾਨ ਹੋਊਗਾ ਜੀ ਇਹਦਾ 1.25 ਲੱਖ ਰੁਪਈਆ।
ਸਵਾ।
ਹਾਂਜੀ, ਮਗਰ ਕੱਟੇ ਆ ਜੀ ਤਿੰਨਾਂ ਦੇ, ਤਿੰਨਾਂ ਦੇ ਕੱਟੇ ਆ ਤੇ
ਮਗਰ ਕੱਟਾ ਕੱਟੀ? ਮਗਰ ਤਿੰਨਾਂ ਦੇ ਕੱਟਿਆ। ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ ਹਨਾ।
ਇਹ ਜੀ ਕੱਲ ਸੂਈ ਹੈ ਜੀ ਝੋਟੀ।
ਲਿਆਓ। ਤੀਜੇ ਨੰਬਰ ਤੇ ਮਿੱਤਰੋ ਪਿਓਰ ਨੀਲੀ ਰਾਵੀ, ਟੇਢੇ ਕੱਟ ਵਾਲੀ, ਕਿਸੇ ਪਾਸੋਂ ਮਿੱਤਰੋ ਮਾਰਕਾ ਚੋਂ ਹੱਥ ਨਹੀਂ ਧਰਾਉਂਦੀ। ਤੇ ਮਾਰਕ ਨੀਲੀ ਰਾਵੀ ਦੇ ਨਗੀਨੇ ਮਿੱਤਰੋ, ਨਗੀਨੇ ਹੀ ਕਹਿ ਸਕਦੇ ਆ। ਤੇ ਬਹੁਤ ਸੋਹਣੀ ਥਣਾਂ ਦੀ ਬਣਤਰ, ਚੰਗਾ ਮੋਟਾ ਥਣ ਹੈ। ਸੂਆ ਇਹਦਾ ਕਿਹੜਾ ਜੀ?
ਡਾਕਟਰ ਸਾਹਿਬ, ਦੂਜਾ ਸੂਆ ਜੀ।
ਦੂਜਾ ਸੂਆ। ਕਦੋਂ?
ਬਿਲਕੁਲ ਸਾਫ਼ ਹੈ ਜੀ, ਅਗਲਾ ਕਹਦੇ ਇੱਕ ਧਾਰ ਵੀ ਨਹੀਂ ਥੱਲੇ ਨੀਚੇ ਛੱਡੀ, ਥਣ ਬਿਲਕੁਲ ਖਾਲੀ ਆ।
ਓਕੇ।
ਇੱਕ ਬੰਦਾ ਹੁੰਦਾ ਵੀ ਪਤਾ ਨਹੀਂ ਛੱਡੀਆਂ ਮੈਂ ਹੋਣਗੀਆਂ।
ਠੀਕ ਹੈ।
8 ਵਜੇ ਚੋਣਿਆ, ਹਲੇ ਚਵਾਈ ਅੰਦਰ ਪਸ਼ੂ ਖੜਿਆ, 10 ਸਾਰਿਆਂ ਦੀ ਲਾਉਣੀ ਹੈ ਜੀ।
ਓਕੇ, ਇਹਦਾ ਫਿਰ ਰੇਟ ਕੀ ਕਰਤਾ ਜੀ?
ਇਹਦਾ ਡਾਕਟਰ ਸਾਹਿਬ ਰੇਟ ਤਾਂ ਕਰਦੇ ਆ 1.5।
ਠੀਕ ਹੈ।
1.40 ਦੀ ਝੋਟੀ ਦੇਵਾਂਗੇ।
ਮਗਰ ਇਹਦੇ ਵੀ ਕੱਟਾ।
ਕੱਟੇ ਜੀ, ਕੱਟਾ ਵੀ ਨੀਲਾ ਰਾਵਾ ਬਹੁਤ ਚੰਗਾ ਜੀ।
ਓਕੇ। ਸੋ ਦੋਸਤੋ, ਫੇਰ ਆਪਾਂ ਕਹਿੰਦੇ ਨੀਲੀ ਰਾਵੀ ਫੁੱਲ ਵਟਾ ਫੁੱਲ ਚੰਗੀ ਆ। ਵੈਸੇ ਤਿੰਨੇ ਹੀ ਮੱਝਾਂ ਮਿੱਤਰੋ ਚੰਗੀਆਂ ਨੇ।
ਚਵਾਈ ਬਣੂਗਾ ਜੀ ਬਿਲਕੁਲ ਓਕੇ।
ਤੇ ਇਹ ਫਿਰ ਆਪਾਂ ਗੱਲ ਕਰਦੇ ਆ ਵੀ ਬਾਈ ਨੇ ਜਿਹੜੀ ਆਪਣੀ ਮਿੱਤਰੋ ਡੀਪੀ ਲੱਗੀ ਵੀ ਹੈ, ਉਸਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਆ। ਜਿਹੜੇ ਮਾਤਾ ਦੇ ਘਰੋਂ ਬਾਈ ਨੇ ਲਈ ਸੀ ਤੇ ਇਹਦੇ ਘਰੋਂ ਆਪਾਂ ਉਹ ਵੀਡੀਓ ਬਣਾਈ ਸੀ। ਬਾਈ ਦੇ ਜਿਹੜੇ ਚੰਗੇ ਪਸ਼ੂ ਹੁੰਦੇ ਨੇ, ਉਹ ਮਿੱਤਰੋ ਕੰਧ ਤੇ ਵੀ ਫੋਟੋਆਂ ਲਾਉਂਦਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਮੱਝਾਂ ਮਿੱਤਰੋ ਹੋਰ ਵੀ ਬਹੁਤ ਖੜੀਆਂ, ਜਿਹੜਾ ਭਰਾ ਕੋਈ ਚੱਲ ਕੇ ਆਊਗਾ, ਮੈਨੂੰ ਨਹੀਂ ਲੱਗਦਾ ਵੀ ਕੋਈ ਮੁੜ ਕੇ ਜਾਊਗਾ, ਕਿਉਂਕਿ ਤਿੰਨ ਪਸ਼ੂਆਂ ਦੀ ਆਪਾਂ ਵੀਡੀਓ ਬਣਾਈ ਆ। ਤਕਰੀਬਨ ਮਤਲਬ ਸਾਰੀਆਂ ਹੀ ਸੱਜਰਾਂ ਹੋਣਗੀਆਂ ਕਿ?
ਸਾਰੀਆਂ ਸੱਜਰਾਂ ਵਿੱਚ ਸੂਣ ਵਾਲੀਆਂ ਇੱਕ ਦੋ। ਇੱਕ ਤਾਂ ਝੋਟੀ ਬਹੁਤ ਚੰਗੀ ਹੈ ਜੀ, ਸੂਣ ਵਾਲੀ।
ਠੀਕ ਹੈ। ਓਕੇ ਜੀ, ਓਕੇ।
ਇੱਧਰ ਆ ਝੋਟੀ।
ਓਕੇ।
15 ਕਿਲੋ ਦੀ ਦੁੱਧ ਦੀ ਜਿਹੜਾ ਮਰਜ਼ੀ ਓਟ ਲੈ ਜੀ, ਦੂਜਾ ਸੂਆ ਸੂਣਾ ਝੋਟੀ ਨੇ।
Okay, okay, okay.
ਤਾਂ ਗੱਭਣਾਂ ਕਰਕੇ।
ਆਹ ਦੇਖ ਸਕਦੇ ਹੋ ਮਿੱਤਰੋ, ਤੇ ਆਹ ਪੂਰੀ ਆ ਤੇ ਆਹ ਉਹ ਮਿੱਤਰੋ ਨੀਲੀ ਰਾਵੀ ਆ ਜਿਹਦੀ ਆਪਣੇ ਡੀਪੀ ਲਾਈ ਵੀ ਆ। ਸੋ ਨਗੀਨੇ ਪਸ਼ੂਆਂ ਦੀ ਮਿੱਤਰੋ ਡੀਪੀ ਲਾਉਂਦਾ। ਸੋ ਨੰਬਰ ਬੋਲ ਦਿਓ ਜੀ ਇੱਕ ਵਾਰੀ।
88476 ਜੀ।
88476।
33127।
33127।
ਹਾਂਜੀ, ਧੰਨਵਾਦ। ਜ਼ਿਲ੍ਹਾ ਬਠਿੰਡਾ।